ਕਿ ਸਾਰੇ ਜਿਹੜਾ ਏਰੀਏ ਦੇ ਲਈ ਇਹ ਬੜੀ ਦੁੱਖ ਦੀ ਘਟਨਾ ਕਿ 22 ਸਾਲਾਂ ਦਾ ਸਾਡਾ ਉਹ ਨੌਜਵਾਨ ਭਰਾ, ਜਿਹੜੇ ਨੂੰ 1.75 ਸਾਲ ਹੋਏ ਸੀ ਫੌਜ ਦੇ ਵਿੱਚ ਅਗਨੀਵੀਰ ਦੇ ਤਹਿਤ ਭਰਤੀ ਹੋਇਆਂ ਨੂੰ, ਤੇ ਡਿਊਟੀ ਦੌਰਾਨ ਉਹਨਾਂ ਦੀ ਜਿਹੜੀ ਸ਼ਹੀਦੀ। ਬਾਰਡਰਾਂ ਤੇ ਤਾਂ ਪੰਜਾਬ ਦੇ ਫੌਜੀ ਭਰਾਵਾਂ ਨੇ ਬੜੀਆਂ ਹਿੱਕਾਂ ਡਾਹ ਕੇ, ਗੋਲੀਆਂ ਖਾ ਕੇ ਤੇ ਤਨਦੇਹੀ ਦੇ ਨਾਲ ਜਿਹੜੀ ਦੇਸ਼ ਦੀ ਰੱਖਿਆ ਕਰੀ ਆ। ਸੋ ਇਹ ਸਨਮਾਨ ਕੇਂਦਰ ਸਰਕਾਰ ਨੂੰ ਕਰਨਾ ਚਾਹੀਦਾ ਸੀ। ਜਿਸ ਤਰੀਕੇ ਨਾਲ ਪਹਿਲਾਂ ਸਾਡੇ ਸ਼ਹੀਦਾਂ ਦੇ ਸਨਮਾਨ ਹੁੰਦੇ ਸੀ, ਉਹ ਨਹੀਂ ਕੀਤਾ ਗਿਆ।
ਤੇ ਕਿਵੇਂ ਮੌਤ?
ਇਹ ਸ਼ਹੀਦ ਜਿਹੜੇ ਆਪਣੇ ਸੁਖਵਿੰਦਰ ਜੀ ਨੇ, ਆਰਮੀ ਦੇ ਵਿੱਚ, ਉਹਨਾਂ ਦਾ ਅੱਜ ਜਿਹੜੀ ਅਣਸੁਖਾਵੀਂ ਘਟਨਾ ਹੋਈ, ਉੱਥੇ ਅਸੀਂ ਸਾਰੇ ਮੌਜੂਦ ਹੈਗੇ ਹਾਂ ਔਰ ਇਹਦੇ ਬਾਰੇ ਜੋ ਵੀ ਡੈਥ ਰਿਪੋਰਟ ਹੈ ਉਹ ਆਰਮੀ ਵੱਲੋਂ ਦਿੱਤੀ ਜਾਏਗੀ ਔਰ ਪਰਿਵਾਰ ਦੇ ਨਾਲ ਅਸੀਂ ਪੂਰਾ ਅਫਸੋਸ ਸਾਨੂੰ ਬਹੁਤ ਹੈਗਾ ਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਉਹਨਾਂ ਦੇ ਇਸ ਔਖੇ ਸਮੇਂ ਵਿੱਚ।
ਹੁਣ ਸਰਕਾਰ ਵੱਲੋਂ ਕੀ ਸਹਾਇਤਾ ਕੀਤੀ ਜਾ ਰਹੀ ਹੈ?
ਇਹਦੇ ਬਾਰੇ ਵੀ ਸਰਕਾਰ ਨਾਲ ਸੰਪਰਕ ਕਰਕੇ ਦੱਸ ਦਿੱਤਾ।
Thank you.
ਪਿੰਡ ਮਹਿਤੇ ਦਾ ਨੌਜਵਾਨ ਸ਼ਹੀਦ ਹੋਇਆ ਹੈ। ਅੱਜ ਉਹਨਾਂ ਦੀ ਸ਼ਰਧਾਂਜਲੀ ਦੇਣ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਕਿ ਸਾਰੇ ਜਿਹੜਾ ਏਰੀਏ ਦੇ ਲਈ ਇਹ ਬੜੀ ਦੁੱਖ ਦੀ ਘਟਨਾ ਕਿ 22 ਸਾਲਾਂ ਦਾ ਸਾਡਾ ਉਹ ਨੌਜਵਾਨ ਭਰਾ, ਜਿਹੜੇ ਨੂੰ 1.75 ਸਾਲ ਹੋਏ ਸੀ ਫੌਜ ਦੇ ਵਿੱਚ ਅਗਨੀਵੀਰ ਦੇ ਤਹਿਤ ਭਰਤੀ ਹੋਇਆਂ ਨੂੰ, ਤੇ ਡਿਊਟੀ ਦੌਰਾਨ ਉਹਨਾਂ ਦੀ ਜਿਹੜੀ ਸ਼ਹੀਦੀ ਹੋਈ। ਅੱਜ ਉਹਨਾਂ ਦੀ ਜਿਹੜੀ ਪਵਿੱਤਰ ਦੇਹ ਪਿੰਡ ਮਹਿਤੇ ਦੇ ਵਿੱਚ ਪਹੁੰਚੀ ਹੈ। 22 ਸਾਲ ਦੀ ਉਮਰ ਦੇ ਵਿੱਚ ਉਹ ਸਾਡਾ ਭਰਾ ਦੁਨੀਆ ਨੂੰ ਅਲਵਿਦਾ ਕਹਿ ਗਿਆ। ਪਰਿਵਾਰ ਦੇ ਨਾਲ ਅਸੀਂ ਦੁੱਖ ਦੀ ਘੜੀ ਦੇ ਵਿੱਚ ਸਾਰੇ ਇਲਾਕੇ ਨਿਵਾਸੀ, ਪਿੰਡ ਦੇ ਸਾਥੀ ਤੇ ਫੌਜ ਵੱਲੋਂ ਜਿਹੜੇ ਸਾਥੀ ਉਹ ਸਾਰੇ ਸ਼ਾਮਲ ਹੋਏ ਆ ਔਰ ਪਰਮਾਤਮਾ ਅੱਗੇ ਅਰਦਾਸ ਆ ਕਿ ਵਾਹਿਗੁਰੂ ਪਰਿਵਾਰ ਨੂੰ ਪਿੱਛੋਂ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਇਸ ਉਮਰ ਦੇ ਵਿੱਚ ਆਪਣੇ ਪੁੱਤ ਦੀ ਅਰਥੀ ਨੂੰ ਮੋਢਾ ਦੇਣਾ ਇਹ ਮਾਪਿਆਂ ਦੇ ਲਈ ਬੜਾ ਹੀ ਦੁਖਦਾਈ ਹੁੰਦਾ, ਕਿਉਂਕਿ ਹਲੇ ਤਾਂ ਜ਼ਿੰਦਗੀ ਦੀ ਸ਼ੁਰੂਆਤ ਸੀ। 22 ਸਾਲਾਂ ਦਾ ਜਿਹੜਾ ਸਾਡਾ ਉਹ ਭਰਾ ਸੀ।
ਤੇ ਸਰ, ਜਿਹੜੇ ਅਗਨੀਵੀਰ ਤੇ ਆਉਂਦੇ ਜਿਹੜੇ ਭਰਤੀ ਹੋਏ ਆ, ਇਹਨਾਂ ਨੂੰ ਮੁਆਵਜ਼ਾ ਰਾਸ਼ੀ punjab sarkar ਵੱਲੋਂ ਕੀ ਦਿੱਤੀ ਜਾ ਰਹੀ ਹੈ ਜਾਂ ਕੋਈ ਹੋਰ ਆਰਥਿਕ ਸਹਾਇਤਾ?
ਦੇਖੋ, ਇਹ ਬੜੀ ਮਾੜੀ ਗੱਲ ਆ ਗਈ ਜਿਹੜੀ ਕੇਂਦਰ ਦੀ, ਕਿਉਂਕਿ ਸ਼ਹੀਦਾਂ ਦੀਆਂ ਵੀ ਹੁਣ ਇਹ ਮਤਲਬ ਕਿ ਕੈਟਾਗਰੀਆਂ ਬਣਾਉਣ ਲੱਗ ਗਏ। ਨਹੀਂ ਤਾਂ ਇਹ ਅਸੀਂ ਕਿ ਪੰਜਾਬ ਦਾ ਪਹਿਲਾਂ ਵੀ ਆਜ਼ਾਦੀ ਵੇਲੇ ਵੀ ਸ਼ਹਾਦਤਾਂ ਦੇ ਵਿੱਚ ਵੱਡਾ ਯੋਗਦਾਨ ਆ, ਤੇ ਜਦੋਂ ਜਦੋਂ ਭਾਰਤ ਨੇ ਲੜਾਈਆਂ ਜਿੱਤੀਆਂ ਬਾਰਡਰਾਂ ਤੇ ਤਾਂ ਪੰਜਾਬ ਦੇ ਫੌਜੀ ਭਰਾਵਾਂ ਨੇ ਬੜੀਆਂ ਹਿੱਕਾਂ ਡਾਹ ਕੇ, ਗੋਲੀਆਂ ਖਾ ਕੇ ਤੇ ਤਨਦੇਹੀ ਦੇ ਨਾਲ ਜਿਹੜੀ ਦੇਸ਼ ਦੀ ਰੱਖਿਆ ਕਰੀ ਆ। ਸੋ ਇਹ ਸਨਮਾਨ ਕੇਂਦਰ ਸਰਕਾਰ ਨੂੰ ਕਰਨਾ ਚਾਹੀਦਾ ਸੀ। ਦੇਖੋ ਵੀ ਜਿੱਦਾਂ ਅੱਜ ਜਿਹੜਾ ਕਿ ਜਿਸ ਤਰੀਕੇ ਨਾਲ ਪਹਿਲਾਂ ਸਾਡੇ ਸ਼ਹੀਦਾਂ ਦੇ ਸਨਮਾਨ ਹੁੰਦੇ ਸੀ, ਉਹ ਨਹੀਂ ਕੀਤਾ ਗਿਆ, ਪਰ punjab sarkar ਦੇ ਮੁੱਖ ਮੰਤਰੀ ਸਾਹਿਬ ਦੇ OSD ਸਾਹਿਬ ਦੇ ਮੈਂ ਧਿਆਨ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਲਿਆ ਦਿੱਤੀ ਸੀ ਕਿ ਇਸ ਤਰ੍ਹਾਂ ਕਰਕੇ ਇੱਕ ਘਟਨਾ ਜਿਹੜੀ ਸਾਡੇ ਹਲਕੇ ਦੇ ਪਿੰਡ ਮਹਿਤਾ 'ਚ ਵਾਪਰੀ ਆ। ਇਸ ਤੋਂ ਬਾਅਦ ਮੈਂ ਸੀਐਮ ਸਾਹਿਬ ਨਾਲ ਖੁਦ ਇਸ ਵਿਸ਼ੇ ਤੇ ਗੱਲ ਕਰਕੇ ਜੋ ਸਰਕਾਰ ਕਰਦੀ ਹੈ, ਜਿੰਨਾ ਪਰਿਵਾਰ ਦੇ ਨਾਲ ਖੜ ਸਕੇ ਆ, ਉਨਾ ਮੈਂ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਬਹੁਤ ਜਲਦ ਜਿਹੜੀ ਅਸੀਂ ਪਰਿਵਾਰ ਨੂੰ ਮਿਲਾਂਗੇ।
ਕਿ ਸਾਰੇ ਜਿਹੜਾ ਏਰੀਏ ਦੇ ਲਈ ਇਹ ਬੜੀ ਦੁੱਖ ਦੀ ਘਟਨਾ ਕਿ 22 ਸਾਲਾਂ ਦਾ ਸਾਡਾ ਉਹ ਨੌਜਵਾਨ ਭਰਾ, ਜਿਹੜੇ ਨੂੰ 1.75 ਸਾਲ ਹੋਏ ਸੀ ਫੌਜ ਦੇ ਵਿੱਚ ਅਗਨੀਵੀਰ ਦੇ ਤਹਿਤ ਭਰਤੀ ਹੋਇਆਂ ਨੂੰ, ਤੇ ਡਿਊਟੀ ਦੌਰਾਨ ਉਹਨਾਂ ਦੀ ਜਿਹੜੀ ਸ਼ਹੀਦੀ। ਬਾਰਡਰਾਂ ਤੇ ਤਾਂ ਪੰਜਾਬ ਦੇ ਫੌਜੀ ਭਰਾਵਾਂ ਨੇ ਬੜੀਆਂ ਹਿੱਕਾਂ ਡਾਹ ਕੇ, ਗੋਲੀਆਂ ਖਾ ਕੇ ਤੇ ਤਨਦੇਹੀ ਦੇ ਨਾਲ ਜਿਹੜੀ ਦੇਸ਼ ਦੀ ਰੱਖਿਆ ਕੀਤੀ ਆ। ਸੋ ਇਹ ਸਨਮਾਨ ਕੇਂਦਰ ਸਰਕਾਰ ਨੂੰ ਕਰਨਾ ਚਾਹੀਦਾ ਸੀ। ਜਿਸ ਤਰੀਕੇ ਨਾਲ ਪਹਿਲਾਂ ਸਾਡੇ ਸ਼ਹੀਦਾਂ ਦੇ ਸਨਮਾਨ ਹੁੰਦੇ ਸੀ, ਉਹ ਨਹੀਂ ਕੀਤਾ ਗਿਆ।
ਤੇ ਕਿਵੇਂ ਮੌਤ?
ਇਹ ਸ਼ਹੀਦ ਜਿਹੜੇ ਆਪਣੇ ਸੁਖਵਿੰਦਰ ਜੀ ਨੇ, ਆਰਮੀ ਦੇ ਵਿੱਚ, ਉਹਨਾਂ ਦਾ ਅੱਜ ਜਿਹੜੀ ਅਣਸੁਖਾਵੀ ਘਟਨਾ ਹੋਈ, ਉੱਥੇ ਅਸੀਂ ਸਾਰੇ ਮੌਜੂਦ ਹੈਗੇ ਹਾਂ ਔਰ ਇਹਦੇ ਬਾਰੇ ਜੋ ਵੀ ਡੈਥ ਰਿਪੋਰਟ ਹੈ ਉਹ ਆਰਮੀ ਨੂੰ ਦਿੱਤੀ ਜਾਏਗੀ ਔਰ ਪਰਿਵਾਰ ਦੇ ਨਾਲ ਅਸੀਂ ਪੂਰਾ ਅਫਸੋਸ ਸਾਨੂੰ ਬਹੁਤ ਹੈਗਾ ਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਉਹਨਾਂ ਦੇ ਇਸ ਔਖੇ ਸਮੇਂ ਵਿੱਚ।
ਹੁਣ ਸਰਕਾਰ ਵੱਲੋਂ ਕੀ ਸਹਾਇਤਾ ਕੀਤੀ ਜਾ ਰਹੀ ਹੈ?
ਉਹਦੇ ਬਾਰੇ ਵੀ ਸਰਕਾਰ ਨਾਲ ਸੰਪਰਕ ਕਰਕੇ ਦੱਸ ਦਿੱਤਾ।
Thank you.
ਪਿੰਡ ਮਹਿਤੇ ਦਾ ਨੌਜਵਾਨ ਸ਼ਹੀਦ ਹੋਇਆ ਹੈ। ਅੱਜ ਉਹਨਾਂ ਦੀ ਸ਼ਰਧਾਂਜਲੀ ਦੇਣ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਕਿ ਸਾਰੇ ਜਿਹੜਾ ਏਰੀਏ ਦੇ ਲਈ ਇਹ ਬੜੀ ਦੁੱਖ ਦੀ ਘਟਨਾ ਕਿ 22 ਸਾਲਾਂ ਦਾ ਸਾਡਾ ਉਹ ਨੌਜਵਾਨ ਭਰਾ, ਜਿਹੜੇ ਨੂੰ 1.75 ਸਾਲ ਹੋਏ ਸੀ ਫੌਜ ਦੇ ਵਿੱਚ ਅਗਨੀਵੀਰ ਦੇ ਤਹਿਤ ਭਰਤੀ ਹੋਇਆਂ ਨੂੰ, ਤੇ ਡਿਊਟੀ ਦੌਰਾਨ ਉਹਨਾਂ ਦੀ ਜਿਹੜੀ ਸ਼ਹੀਦੀ ਹੋਈ, ਅੱਜ ਉਹਨਾਂ ਦੀ ਜਿਹੜੀ ਪਵਿੱਤਰ ਦੇਹ ਪਿੰਡ ਮਹਿਤੇ ਦੇ ਵਿੱਚ ਪਹੁੰਚੀ ਹੈ। 22 ਸਾਲ ਦੀ ਉਮਰ ਦੇ ਵਿੱਚ ਉਹ ਸਾਡਾ ਭਰਾ ਦੁਨੀਆ ਨੂੰ ਅਲਵਿਦਾ ਕਹਿ ਗਿਆ। ਪਰਿਵਾਰ ਦੇ ਨਾਲ ਅਸੀਂ ਦੁੱਖ ਦੀ ਘੜੀ ਦੇ ਵਿੱਚ ਸਾਰੇ ਇਲਾਕੇ ਨਿਵਾਸੀ, ਪਿੰਡ ਦੇ ਸਾਥੀ ਤੇ ਫੌਜ ਵੱਲੋਂ ਜਿਹੜੇ ਸਾਥੀ ਉਹ ਸਾਰੇ ਸ਼ਾਮਲ ਹੋਏ ਆ ਔਰ ਪਰਮਾਤਮਾ ਅੱਗੇ ਅਰਦਾਸ ਆ ਕਿ ਵਾਹਿਗੁਰੂ ਪਰਿਵਾਰ ਨੂੰ ਪਿੱਛੋਂ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਇਸ ਉਮਰ ਦੇ ਵਿੱਚ ਆਪਣੇ ਪੁੱਤ ਦੀ ਅਰਥੀ ਨੂੰ ਮੋਢਾ ਦੇਣਾ ਇਹ ਮਾਪਿਆਂ ਦੇ ਲਈ ਬੜਾ ਹੀ ਦੁਖਦਾਈ ਹੁੰਦਾ, ਕਿਉਂਕਿ ਹਲੇ ਤਾਂ ਜ਼ਿੰਦਗੀ ਦੀ ਸ਼ੁਰੂਆਤ ਸੀ, 22 ਸਾਲਾਂ ਦਾ ਜਿਹੜਾ ਸਾਡਾ ਉਹ ਭਰਾ ਸੀ।
ਤੇ ਸਰ, ਜਿਹੜੇ ਅਗਨੀਵੀਰ ਚ ਆਉਂਦੇ ਜਿਹੜੇ ਭਰਤੀ ਹੋਏ ਆ, ਇਹਨਾਂ ਨੂੰ ਮੁਆਵਜ਼ਾ ਰਾਸ਼ੀ punjab sarkar ਵੱਲੋਂ ਕੀ ਦਿੱਤੀ ਜਾ ਰਹੀ ਹੈ ਜਾਂ ਕੋਈ ਹੋਰ ਆਰਥਿਕ ਸਹਾਇਤਾ?
ਦੇਖੋ, ਇਹ ਬੜੀ ਮਾੜੀ ਗੱਲ ਆ ਗਈ ਜਿਹੜੀ ਕੇਂਦਰ ਦੀ, ਕਿਉਂਕਿ ਸ਼ਹੀਦਾਂ ਦੀਆਂ ਵੀ ਹੁਣ ਇਹ ਮਤਲਬ ਕਿ ਕੈਟਾਗਰੀਆਂ ਬਣਾਉਣ ਲੱਗ ਗਏ। ਨਹੀਂ ਤਾਂ ਇਹ ਅਸੀਂ ਕਿ ਪੰਜਾਬ ਦਾ ਪਹਿਲਾਂ ਵੀ ਆਜ਼ਾਦੀ ਵੇਲੇ ਵੀ ਸ਼ਹਾਦਤਾਂ ਦੇ ਵਿੱਚ ਵੱਡਾ ਯੋਗਦਾਨ ਆ ਤੇ ਜਦੋਂ ਜਦੋਂ ਭਾਰਤ ਨੇ ਲੜਾਈਆਂ ਜਿੱਤੀਆਂ ਬਾਰਡਰਾਂ ਤੇ ਤਾਂ ਪੰਜਾਬ ਦੇ ਫੌਜੀ ਭਰਾਵਾਂ ਨੇ ਬੜੀਆਂ ਹਿੱਕਾਂ ਡਾਹ ਕੇ, ਗੋਲੀਆਂ ਖਾ ਕੇ ਤੇ ਤਨਦੇਹੀ ਦੇ ਨਾਲ ਜਿਹੜੀ ਦੇਸ਼ ਦੀ ਰੱਖਿਆ ਕੀਤੀ ਆ। ਸੋ ਇਹ ਸਨਮਾਨ ਕੇਂਦਰ ਸਰਕਾਰ ਨੂੰ ਕਰਨਾ ਚਾਹੀਦਾ ਸੀ। ਦੇਖੋ ਵੀ ਜਿੱਦਾਂ ਅੱਜ ਜਿਹੜਾ ਕਿ ਜਿਸ ਤਰੀਕੇ ਨਾਲ ਪਹਿਲਾਂ ਸਾਡੇ ਸ਼ਹੀਦਾਂ ਦੇ ਸਨਮਾਨ ਹੁੰਦੇ ਸੀ, ਉਹ ਨਹੀਂ ਕੀਤਾ ਗਿਆ, ਪਰ punjab sarkar ਦੇ ਮੁੱਖ ਮੰਤਰੀ ਸਾਹਿਬ ਦੇ OSD ਸਾਹਿਬ ਦੇ ਮੈਂ ਧਿਆਨ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਲਿਆ ਦਿੱਤੀ ਸੀ ਕਿ ਇਸ ਤਰ੍ਹਾਂ ਕਰਕੇ ਇੱਕ ਘਟਨਾ ਜਿਹੜੀ ਸਾਡੇ ਹਲਕੇ ਦੇ ਪਿੰਡ ਮਹਿਤਾ 'ਚ ਵਾਪਰੀ ਆ। ਇਸ ਤੋਂ ਬਾਅਦ ਮੈਂ ਸੀਐਮ ਸਾਹਿਬ ਨਾਲ ਖੁਦ ਇਸ ਵਿਸ਼ੇ ਤੇ ਗੱਲ ਕਰਕੇ ਜੋ ਸਰਕਾਰ ਕਰਦੀ ਹੈ, ਜਿੰਨਾ ਪਰਿਵਾਰ ਦੇ ਨਾਲ ਖੜ ਸਕੇ ਆ, ਉਨਾ ਮੈਂ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਬਹੁਤ ਜਲਦ ਜਿਹੜੀ ਅਸੀਂ ਪਰਿਵਾਰ ਨੂੰ ਮਿਲਾਂਗੇ।